ਤੇ ਗਾਈਡ ਮੈਨੂੰ ਕਹਿੰਦਾ ਵੀ ਆਪਾਂ ਇੱਥੇ ਨਹੀਂ, ਆਪਾਂ ਵੀ ਮੈਂ ਗੈਸਟ ਰੂਮ ਬੁੱਕ ਕਰਾਇਆ ਹੈ ਉੱਥੇ।
ਅੱਛਾ।
ਤੇ ਕਹਿੰਦੀ ਮੈਂ ਉੱਥੇ ਚਲੇ ਗਈ, ਮੈਨੂੰ ਮੇਰੇ ਉਹ ਉਹ ਭਾਪਿਆਂ ਦੀ ਕੁੜੀ ਸੀ।
ਹੂੰ।
ਤੇ ਕਹਿੰਦੀ ਮੈਂ ਮੇਰੇ ਕਹਿੰਦੀ ਮ- ਮਨ ਦੇ ਵਿੱਚ ਜਮਾਂ ਹੀ ਨਹੀਂ ਸੀ
ਹੂੰ।
ਇਸ ਤਰ੍ਹਾਂ ਦੀ ਕੋਈ।
ਹੂੰ।
ਤੇ ਮੈਂ ਜਦੋਂ ਉੱਥੇ ਗਈ, ਕਹਿੰਦੀ ਵੀ ਉਹ ਕੁਰਸੀ ਤੇ ਐ ਬੈਠਾ ਤੇ ਮੈਂ ਬੈੱਡ ਤੇ ਬਹਿ ਗਈ।
ਹੂੰ। ਹੂੰ।
ਮੈਂ ਉਹਨੂੰ ਆਪਣੇ ਉਹਦੇ ਵਿੱਚੋਂ ਬੈਗ ਚੋਂ ਕੱਢ ਕੇ ਕੱਪ ਫੜਾ ਤੇ
ਹੂੰ।
ਪ- ਪੇਪਰ, ਤੇ ਉਹ ਪੇਪਰ ਪੜ੍ਹਦਾ ਪੜ੍ਹਦਾ ਕਹਿੰਦੀ ਉੱਠ ਕੇ ਮੇਰੇ ਬਰਾਬਰ ਆ ਬੈਠਿਆ।
ਹੂੰ।
ਕਹਿੰਦੀ ਮੇਰੇ ਇਧਰਲੇ ਪਾਸੇ ਬੈਗ ਪਿਆ ਸੀ, ਮੈਂ ਬੈਗ ਕੱਛੇ ਲਿਆ ਤੇ ਮੈਂ ਮਾਰੀ ਛਾਲ ਤੇ ਮੈਂ ਬਾਹਰ ਨਿਕਲ ਕੇ ਕੁੰਡਾ ਲਾ ਕੇ ਕਹਿੰਦੀ ਮੈਂ ਉੱਥੋਂ ਬੱਸ ਫੜੀ, ਮੈਂ ਬੱਸ ਸਟੈਂਡ ਆਈ ਤੇ ਮੈਂ ਪਟਿਆਲੇ ਆ ਗਈ।
ਹੂੰ। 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 ਹੂੰ।
ਪਟਿਆਲੇ ਆ ਕੇ ਕਹਿੰਦੀ ਮੈਂ ਇੰਨਾ ਰੋਈ, ਬਹੁਤ ਜ਼ਿਆਦਾ ਰੋਈ।
ਹੂੰ। ਹੂੰ।
ਤੇ ਉਦੋਂ ਬਾਅਦ ਦੇ ਵਿੱਚ ਵੀ ਮੈਂ ਪੀ ਐਚ ਡੀ ਤਾਂ ਦਿੱਤੀ ਛੱਡ, ਪਰ ਮੈਂ ਮਾਨਸਿਕ ਤੌਰ ਤੇ ਇੰਨੀ ਬਿਮਾਰ ਹੋ ਗਈ ਵੀ ਮੇਰੇ ਹੱਥ ਕੰਬਣ ਲੱਗ ਗਏ, ਮੇਰਾ ਸਰੀਰ ਕੰਬਣ ਲੱਗ ਗਿਆ।
ਹੂੰ। ਹੂੰ। ਹੂੰ।
ਮੈਂ ਉਹ ਪਲ ਸੋਚੀ ਜਾਂਦੀ ਹੁੰਦੀ ਸੀ।
ਹੂੰ।
ਫਿਰ ਉਹ ਤੋਂ ਬਾਅਦ ਦੇ ਵਿੱਚ ਮੈਂ ਪੀ ਐਚ ਡੀ ਛੱਡਤੀ, ਫਿਰ ਮੈਂ ਬੀ ਐਡ ਕੀਤੀ, ਐਮ ਐਡ ਕੀਤੀ ਤੇ ਮੈਂ ਟੀਚਰ ਭਰਤੀ ਹੋਈ ਤੇ ਹੁਣ ਮੈਂ ਪ੍ਰਿੰਸੀਪਲ ਰਿਟਾਇਰ ਹੋਈ ਆ ਮੇਰੇ ਇਲਾਕੇ ਦੇ ਵਿੱਚੋਂ।
ਹੂੰ। ਹੂੰ।
ਤੇ ਮੈਂ ਕਿਹਾ ਜੀ ਤੁਸੀਂ ਹੁਣ ਰਿਟਾਇਰ ਹੋ ਗਏ ਤੇ ਹੁਣ ਤੁਹਾਡੀ ਰਿਟਾਇਰ ਹੋਇਆਂ ਨੂੰ ਵੀ, ਕਹਿੰਦੀ ਮੈਨੂੰ ਚਾਰ ਸਾਲ ਹੋ ਗਏ ਰਿਟਾਇਰ। ਮੈਂ ਕਿਹਾ ਇਸ ਵਕਤ ਤੁਸੀਂ ਬਾਹਠ ਸਾਲ ਦੇ ਹੋ, ਤੁਸੀਂ ਬਾਹਠ ਸਾਲ ਦੀ ਉਮਰ ਦੇ ਵਿੱਚ ਮੈਨੂੰ ਇਹ ਗੱਲਾਂ ਦੱਸਦੇ ਹੋ, ਤੁਸੀਂ ਆਪਣੇ ਮਾਪਿਆਂ ਨੂੰ ਉਦੋਂ ਕਿਉਂ ਨਹੀਂ ਦੱਸੀਆਂ ਇਹ ਗੱਲਾਂ?
ਹੂੰ। ਹੂੰ। ਹੂੰ।
ਉਹ ਟੀਚਰ ਦੇ ਗਲ 'ਚ ਸਾਫਾ ਪਾਉਂਦੇ ਜਾ ਕੇ ਉਹ।
ਹੂੰ।
ਤੇ ਉਹ ਉਹ ਜਿਹੜਾ ਉਹ ਟੀਚਰ ਆ, ਉਹ ਪੰਜਾਬੀ ਸੱਭਿਆਚਾਰ ਦਾ ਬਹੁਤ ਵੱਡਾ ਥੰਮ ਵਾ ਆਪਣੇ ਕੋਲ।
ਹੂੰ। ਪੰਜਾਬੀ ਸੱਭਿਆਚਾਰ ਤੇ ਪਰਦੇ ਪਿੱਛੇ ਕੀ ਕਰ ਰਹੇ ਨੇ?
ਦਾ ਪਰਦੇ ਪਿੱਛੇ ਕੀ ਕਰ ਰਿਹਾ।
ਹੂੰ।
ਤੇ ਉਹ ਹੁਣ ਉਹ ਉਹ ਫਿਰ ਉਹ ਤੋਂ ਬਾਅਦ ਦੇ ਵਿੱਚ ਉਹ ਤਾਂ ਮੈਨੂੰ ਲਗਾਤਾਰ ਫੋਨ ਆਉਂਦਾ ਰਿਹਾ।
ਹੂੰ।
ਫਿਰ ਮੈਂ ਨਾ ਉਹ ਉਹਦੀ ਨਾ ਜਿਵੇਂ ਆਪਾਂ ਸਕੂਲਿੰਗ ਕਰਦੇ ਹੁੰਦੇ ਆ, ਤੇ ਮੈਂ ਉਹਦੀ ਸਕੂਲਿੰਗ ਕੀਤੀ ਵੀ ਤੁਸੀਂ ਨਾ ਇਸ ਚੱਕਰ ਚੋਂ ਹੁਣ ਨਿਕਲੋ।
ਹੂੰ। ਹੂੰ।
ਹੁਣ ਉਹ ਨਾ ਫਿਰ ਜਦੋਂ ਮੈਂ ਉਹਨਾਂ ਨੂੰ ਉਤਸ਼ਾਹਤ ਕਰਨ ਲੱਗ ਗਿਆ ਵੀ ਤੁਸੀਂ ਨਿਕਲੋ, ਉਹਨੂੰ ਭੁੱਲ ਜਾਓ ਹੁਣ, ਉਹ ਤਾਂ ਬੀਤ ਗਿਆ ਭਾਣਾ, ਬਚ ਗਏ ਤੁਸੀਂ।
ਹੂੰ। ਹੂੰ। ਹੂੰ।
ਤੇ ਪਰ ਤੁਸੀਂ ਹੁਣ ਤੁਸੀਂ ਜਿਹੜਾ ਕੁਛ ਕੀਤਾ, ਕੰਮ ਕੀਤਾ, ਉਹਨੂੰ ਸਾਂਭੋ।
ਹੂੰ। ਹੂੰ।
ਉਦੋਂ ਬਾਅਦ ਚ ਉਹਨੇ ਤਿੰਨ ਕਿਤਾਬਾਂ ਉਹ ਕੀਤੀਆਂ, ਲਿਖੀਆਂ।
ਮਤਲਬ ਕਿ ਅ ਜਿਹੜਾ ਪੀ ਐਚ ਡੀ ਸਕੈਮ ਇਸ ਲੈਵਲ ਤੇ ਅ, ਲੋਕਾਂ ਦੇ ਮਾਨਸਿਕ ਤੇ ਸਰੀਰਕ ਤੌਰ ਤੇ ਉਹਨਾਂ ਨੂੰ ਦੁਖੀ ਕਰਦਾ ਕਿ ਕਈਆਂ ਦੀ ਕਈਆਂ ਔਰਤਾਂ ਦੀ ਸਾਰੀ ਸਾਰੀ ਉਮਰ ਉਸੇ ਦ- ਦੁੱਖ ਵਿੱਚ ਨਿਕਲ ਗਈ।
ਹੂੰ। ਹਾਂ ਇਸ- ਹਾਂ। ਤੇ ਇਹ ਇੱਕ ਨਹੀਂ, ਮੈਨੂੰ ਸੈਂਕੜੇ ਕੁੜੀਆਂ ਦੇ ਮੈਂ ਨਾਂ ਲੈ ਸਕਦਾ, ਮੇਰੇ ਕੋਲ ਫੋਨ ਨੰਬਰ ਨੇ।
ਹੂੰ।
ਮੈਨੂੰ ਉਹਨਾਂ ਨੇ ਕਿਹਾ
ਹੂੰ।
ਵੀ ਮੇਰੇ ਸਾਡੇ ਨਾਲ ਐ ਹੋਈ ਆ, ਐ ਹੋਇਆ, ਆਹ ਹੋਇਆ।
ਹੂੰ।
ਤੇ ਇਹ ਇਕੱਲੀ ਇੱਕ ਯੂਨੀਵਰਸਿਟੀ ਦਾ ਨਹੀਂ, ਪਰ ਬਹੁਤ ਸਾਰੇ ਸ- ਮ, ਬੱਚੀਆਂ ਇਹ ਵੀ ਨੇ, ਜਿਵੇਂ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਸਾਰੂ ਨਾਂ ਦੀ ਕੁੜੀ ਸੀ, ਇਹ ਉਹਦਾ ਗਾਈਡ ਹੈਗਾ ਸੀ ਜਸਵੀਰ ਸਿੰਘ ਆਹਲੂਵਾਲੀਆ, ਉਦੋਂ ਵਾਈਸ ਚਾਂਸਲਰ ਸੀ।
ਹੂੰ। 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 ਹੂੰ।
ਤੇ ਉਹਦੇ ਨਾਲ ਉਹਦਾ ਰੌਲਾ ਪੈ ਗਿਆ ਸੀ ਤੇ ਉਹ ਉਹ ਗੱਲ ਮ- ਉਹਦੇ ਵਿੱਚ ਪਹੁੰਚ ਗਈ, ਮੀਡੀਆ 'ਚ ਪਹੁੰਚ ਗਈ।
ਹੂੰ।
ਅਖੀਰ ਇਹਨੂੰ ਮਾਫੀ ਮੰਗਣੀ ਪੈ ਗਈ ਸੀ।
ਹੂੰ।
ਤੇ ਮੁੜ ਕੇ ਕੁੜੀ ਕੁੜੀ ਨੂੰ ਇੰਨਾ ਉਹਨਾਂ ਨੇ ਉਹ ਕੀਤਾ, ਤੰਗ ਕੀਤਾ ਤੇ ਕੁੜੀ ਨੂੰ ਇਹ ਵਿੱਚੇ ਤਾਂ ਆਪਣੀ ਐਮਫਿਲ ਛੱਡਣੀ ਪਈ, ਪੀ ਐਚ ਡੀ ਛੱਡਣੀ ਪਈ ਤੇ ਅਖੀਰ ਉਹਨੂੰ ਪੰਜਾਬ ਛੱਡਣਾ ਪੈ ਗਿਆ।
ਹੂੰ। ਹੂੰ।
ਤੇ ਅੱਜ ਕੱਲ੍ਹ ਕੁੜੀ ਬਾਹਰਲੇ ਕਿਸੇ ਦੇਸ਼ ਦੇ ਵਿੱਚ ਰਹਿ ਰਹੀ ਆ।
ਹੂੰ।
ਹੁਣ ਉਹ ਉਹ- ਉਹ ਉਸ ਕੁੜੀ ਨੇ ਤਾਂ ਜਾਣੀ ਇੱਕਣਾ ਵੀ ਹਿੰਮਤ ਕੀਤੀ, ਉਹਦੇ ਖਿਲਾਫ ਬੋਲੀ।
ਹੂੰ। ਹੂੰ।
ਕੋਈ ਬੋਲਦਾ ਹੀ ਨਹੀਂ।
ਪਰ ਬਹੁਤ ਸਾਰੀਆਂ ਇਹੋ ਜਿਹੀਆਂ ਹੋਣੀਆਂ ਜਿਨ੍ਹਾਂ ਨੇ ਕਦੀ ਕਿਸੇ ਨੂੰ ਦੱਸਿਆ ਵੀ ਨਹੀਂ ਹੋਊ ਕਿ ਸਾਡੇ ਨਾਲ ਕੁਝ ਹੋਇਆ।
ਦੱਸਿਆ ਨਹੀਂ। ਹਾਂ, ਕੋਈ ਨਹੀਂ ਦੱਸਦਾ ਇੱਕ ਦੂਜੇ ਨੂੰ।
ਹੂੰ।
ਬਸ ਇੱਕਣਾ ਸਭ ਨੂੰ ਪਤਾ ਵੀ ਕਿਹਦੇ ਨਾਲ ਕੀ ਹੋ ਰਿਹਾ।
ਹੂੰ। ਤੇ ਤੁਸੀਂ
ਜੇ ਮੰਨ ਲਓ ਵੀ ਮੈਂ ਤਾਂ ਯੂਨੀਵਰਸਿਟੀ 'ਚ ਨਹੀਂ ਬੈਠਾ, ਮੈਂ ਤਾਂ ਲਾਇਬ੍ਰੇਰੀ 'ਚ ਬੈਠਾ ਸੀ ਜਾਂ ਮੈਂ ਹੁਣ ਲਾਇਬ੍ਰੇਰੀ ਦੇ ਵਿੱਚ ਨਹੀਂ, ਮੈਨੂੰ ਇਕੱਲੀ ਇਕੱਲੀ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦਾ, ਟੀਚਰਾਂ ਦਾ ਤੇ ਵਿਦਿਆਰਥੀਆਂ ਦਾ, ਮੈਨੂੰ ਸਾਰਿਆਂ ਦਾ ਪਤਾ ਵੀ ਕਿਹੜੇ ਵਿਦ- ਕਿਹੜੇ ਟੀਚਰ ਕੋਲ ਕਿੰਨੇ ਵਿਦਿਆਰਥੀ ਨੇ ਤੇ ਕੀ ਕੀ ਉਹਦੇ ਨਾਲ ਉਹਨਾਂ ਨਾਲ ਹੋ ਰਿਹਾ।
ਹੂੰ। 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 ਤੁਸੀਂ ਸ਼ੁਰੂਆਤ ਵਿੱਚ ਜਦੋਂ ਵੱਡੇ ਮੀਡੀਆ ਅਦਾਰਿਆਂ ਨਾਲ ਸ- ਪਹੁੰਚਣ ਦੀ ਕੋਸ਼ਿਸ਼ ਕੀਤੀ ਉਹਨਾਂ ਤੱਕ, ਤੇ ਕਿਹੋ ਜਿਹਾ ਰਿਸਪੌਂਸ ਸੀ ਉਹਨਾਂ ਦਾ?
ਹੂੰ। ਦੇਖੋ, ਗੱਲਾਂ ਹੋ ਜਾਂਦੀਆਂ ਤੇ ਸੁਣ ਲੈਂਦੇ ਸੀ ਵੀ ਯਾਰ ਇੰਨੀ ਇਹ ਨੈਤਿਕ ਕਦਰਾਂ ਕੀਮਤਾਂ ਸੇ ਅਸੀਂ ਡਿੱਗ ਗਏ ਵੀ ਜਿਨ੍ਹਾਂ ਨੂੰ ਅਸੀਂ ਆਪਣੇ ਗੁਰੂ ਸਮਝਦੇ ਹਾਂ ਤੇ ਉਹ ਵੀ ਇਹ ਇੱਥੇ ਤੱਕ ਡਿੱਗ ਪਏ ਨੇ ਵੀ ਬਾਕੀ ਸਮਾਜ ਦੇ ਵਿੱਚ ਕਿ- ਕਿਹੜਾ ਕੀ ਬਚੂਗਾ।
ਹੂੰ। ਹੂੰ। ਹੂੰ।
ਜੇ ਤੁਹਾਡੀ ਐਜੂਕੇਸ਼ਨ ਹੈ
ਹੂੰ।
ਨਿਘਾਰ ਦੇ ਵਿੱਚ ਆ, ਤਾਂ ਬਾਕੀ ਸਮਾਜ ਨੇ ਤਾਂ ਨਿਘਾਰ 'ਚ ਜਾਣਾ।
ਹੂੰ। ਹੂੰ।
ਜੇ ਸ- ਬਾਕੀ ਸਮਾਜ ਦੇ ਵਿੱਚ ਤੁਹਾਡਾ ਧਰਮ ਆਉਂਦਾ, ਰਾਜਨੀਤੀ ਆਉਂਦੀ ਆ, ਸੱਭਿਆਚਾਰ ਆਉਂਦਾ, ਭਾਸ਼ਾ ਬੋਲੀ, ਇਹਨੂੰ ਤੁਸੀਂ ਇਹਨੂੰ ਜਿੱਥੇ ਤੱਕ ਮਰਜ਼ੀ ਖਿੱਚ ਕੇ ਲੈ ਕੇ ਚੱਲੀ ਜਾਓ, ਉਹਦੇ ਵਿੱਚ ਗਿਰਾਵਟ ਆ ਰਹੀ ਹੈ।
ਹੂੰ। ਹੂੰ। ਹੂੰ।
ਸਾਡੇ ਧਰਮ 'ਚ ਗਿਰਾਵਟ ਆ ਰਹੀ ਹੈ, ਸਾਡੀ ਰਾਜਨੀਤੀ 'ਚ ਗਿਰਾਵਟ ਆ ਰਹੀ ਹੈ।
ਹੂੰ। ਹੂੰ।
ਆ ਹੁਣ ਦੇਖ ਲਓ, ਪਿਛਲੇ ਪੰਜ ਸੱਤ ਦਿਨਾਂ ਤੋਂ ਪੰਜਾਬ ਦੇ ਵਿੱਚ ਫਿਕਸ ਮੈਚ ਚੱਲ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ,
ਹੂੰ।
ਤੇ ਉਧਰ ਅਕਾਲੀਆਂ ਦਾ ਦੋ ਗਰੁੱਪਾਂ ਦਾ ਚੱਲ ਰਿਹਾ।
ਹੂੰ।
ਉਹ ਨੈਤਿਕ ਕਦਰਾਂ ਕੀਮਤਾਂ ਨਹੀਂ ਨਾ ਉਹਨਾਂ ਕੋਲ ਬਚੀਆਂ।
ਹੂੰ।
ਧਰਮ ਨੂੰ ਉਹਨਾਂ ਨੇ ਖਿਡੌਣਾ ਬਣਾ ਲਿਆ, ਰਾਜਨੀਤੀ ਨੂੰ ਵਪਾਰ ਬਣਾ ਲਿਆ, ਸਿੱਖਿਆ ਨੂੰ ਵਪਾਰ ਬਣਾ ਲਿਆ।
ਹੂੰ।
ਪਹਿਲਾਂ ਸਿੱਖਿਆ ਦਿੱਤੀ ਜਾਂਦੀ ਸੀ ਵੀ ਇਹਨਾਂ ਦਾ ਤੀਜਾ ਨੇਤਰ ਜਾਗੇ।
ਹੂੰ।
ਪਾਸ਼ ਦੀ ਇੱਕ ਕਵਿਤਾ ਵੀ ਜਦੋਂ ਮੈਂ ਇਹ ਵਿੱਦਿਆ ਦਾ ਮੇਰਾ ਤੀਜਾ ਨੇਤਰ ਟੀਰ ਬਣ ਗਿਆ।
ਹੂੰ। ਹੂੰ।
ਉਹ ਇਹੀ ਨੇ ਟੀਰ ਵੀ ਤੁਸੀਂ ਗਏ ਤਾਂ ਉੱਥੋਂ ਸਿੱਖਿਆ ਲੈਣ ਹੋ ਤੇ ਤੁਸੀਂ ਇੱਜ਼ਤ ਲਹਾ ਕੇ ਵਾਪਸ ਆ ਗਏ।
ਹੂੰ। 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 ਅਥਾਰਟੀਜ਼ ਨੇ ਇਹਦੇ ਖਿਲਾਫ ਕੋਈ ਐਕਸ਼ਨ ਚੁੱਕਿਆ ਹੁਣ ਤੱਕ?
ਕਦੇ ਕਿਸੇ ਨੇ ਵੀ ਨਹੀਂ ਚੁੱਕਿਆ। ਚੋਰ ਤੇ ਕੁੱਤੀ ਰਲੇ ਹੋਏ ਨੇ।
ਹੂੰ।
ਹੁਣ ਪਿਛਲੇ ਦਿਨੀ ਮੈਂ ਫੇਰ ਦੁਬਾਰਾ ਡਾਕਟਰ ਰਵਿੰਦਰ ਉਹਨਾਂ ਦੀ ਗੱਲ ਅਹ, ਜੋੜਦਾ।
ਹੂੰ।
ਉਹ ਕਹਿ ਰਹੇ ਨੇ ਵੀ ਸਾਡੇ ਸਮਾਜ ਨੂੰ ਹੋ ਕੀ ਰਿਹਾ,
ਹੂੰ।
ਵੀ ਪਹਿਲਾਂ ਹਰ ਯੂਨੀਵਰਸਿਟੀ ਦੇ ਵਿੱਚ ਕੁਝ ਨਾਂ ਹੁੰਦੇ ਸੀ ਵੀ ਇਹ ਵਿਦਵਾਨ ਨੇ।
ਹੂੰ।
ਪਟਿਆਲਾ ਯੂਨੀਵਰਸਿਟੀ ਦੇ ਵਿੱਚ ਘੱਟੋ ਘੱਟ ਪੰਦਰਾਂ ਸੋਲਾਂ ਨਾਂ ਲਏ ਜਾ ਸਕਦੇ ਨੇ ਜਿਨ੍ਹਾਂ ਦੇ ਦਾ ਮਾਣ ਦੇ ਨਾਲ ਨਾਂ ਲਿਆ ਜਾਂਦਾ ਸੀ ਵੀ ਇਹ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ।
ਹੂੰ ਹੂੰ ਹੂੰ
ਹੁਣ ਕਿਸੇ ਦਾ ਨਹੀਂ, ਮੈਂ ਕਿਸੇ ਯੂਨੀਵਰਸਿਟੀ ਦਾ, ਕਿਸੇ ਸਬਜੈਕਟ ਦਾ ਮੈਂ ਨਾਂ ਨਹੀਂ ਲੈ ਸਕਦਾ ਵੀ ਇਹ ਅਸੀਂ ਇਸ ਟੀਚਰ 'ਤੇ ਮਾਣ ਕਰ ਸਕਦੇ ਹਾਂ ਵੀ ਇਹ ਸਾਡਾ ਇਹ ਇਹ ਰਾਹ ਦਸੇਰਾ ਬਣੂਗਾ।
ਹੂੰ ਹੂੰ। ਤੁਹਾਡੇ ਜਿਹੜੇ ਇਲਜ਼ਾਮ ਨੇ ਬਹੁਤ ਵੱਡੇ ਨੇ ਤੇ ਸਬੂਤ ਹੈਗੇ ਤੁਹਾਡੇ ਕੋਲ ਸਾਰੇ?
ਹੂੰ ਮੈਂ- ਮੈਂ- ਇਹ ਤਾਂ ਸਾਰੇ ਦੇ ਸਾਹਮਣੇ ਨੇ।
ਹੂੰ
ਤੁਸੀਂ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖ ਲਓ।
ਹੂੰ
ਮੈਂ ਇੱਕ ਵਾਰੀ ਆਰਟੀਕਲ ਲਿਖਿਆ ਸੀ, ਪੰਜਾਬੀ ਪੰਜਾਬ ਦੇ ਵਿੱਚ ਬੌਧਿਕਤਾ ਦਾ ਕਾਲ ਪੈ ਗਿਆ।
ਹੂੰ
ਬੌਧਿਕ ਹੁੰਦਾ ਗਿਆਨ,
ਹੂੰ
ਗਿਆਨ ਖੋਜ, ਖੋ- ਜੇ ਜੇ ਤੁਹਾਡੇ ਕੋਲ ਬੌਧਿਕਤਾ ਹੀ ਨਹੀਂ ਹੈਗੀ, ਤੁਸੀਂ ਇਹ ਤੇ ਤੁਸੀਂ ਕਰੇਗੇ ਕੀ?
ਹੂੰ
ਮੰਨ ਲਓ ਵੀ ਤੁਸੀਂ ਕਿਸੇ ਇਹ ਥਾਂ 'ਤੇ ਜਾਂਦੇ ਹੋ, ਨਵੀਂ ਕਿਸੇ ਥਾਂ 'ਤੇ, ਜੇ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਤੁਸੀਂ ਪਹੁੰਚੇਗੇ ਉੱਥੇ?
ਹੂੰ ਹੂੰ ਹੂੰ
ਨਹੀਂ ਪਹੁੰਚੇਗੇ। ਤੁਹਾਡੇ ਕੋਲ ਜਦੋਂ ਗਿਆਨ ਹੀ ਨਹੀਂ ਹੈਗਾ, ਗਿਆਨ ਆਉਂਦਾ ਪੜ੍ਹ ਕੇ, ਪੜ੍ਹਨਾ ਪੈਂਦਾ ਤੁਹਾਨੂੰ, ਕਿਤਾਬਾਂ ਨੂੰ ਪੜ੍ਹਨਾ ਪੈਂਦਾ। ਜਾਂ ਮੈਂ ਇੱਕ ਵਾਰੀ ਇਹ ਗੱਲ ਲਿਖੀ ਸੀ ਵੀ ਸਾਡੇ ਕੋਲ ਗਿਆਨ ਦੋ ਤਰ੍ਹਾਂ ਦਾ, ਇੱਕ ਕਿਤਾਬਾਂ ਦਾ, ਇੱਕ ਬਿਲ ਬਗੈਰ ਜਿਲਦਾਂ ਦੇ ਜਿਹੜੀਆਂ ਕਿਤਾਬਾਂ ਨੇ, ਉਹ ਸਾਡੇ ਬਜ਼ੁਰਗ ਨੇ, ਸਾਡੇ ਅਧਿਆਪਕ ਨੇ, ਸਾਡੇ ਆਲੇ ਦੁਆਲੇ ਦਾ ਸਮਾਜ ਆ।
ਹੂੰ ਜੀ। ਜੀ। ਹੂੰ ਹੂੰ
ਤੁਸੀਂ ਕਿਸੇ ਤੋਂ ਵੀ ਸਿੱਖ ਸਕਦੇ ਹੋ, ਤੁਹਾਨੂੰ ਕੋਈ ਵੀ ਸਿਖਾ ਸਕਦਾ।
ਹੂੰ
ਤੁਹਾਨੂੰ ਤੁਰੇ ਜਾਂਦੇ ਦੀ ਮੰਨ ਲਓ ਵੀ ਤੁਹਾਡਾ ਮਗਰਲਾ ਲੜ ਡਿੱਗ ਪਿਆ, ਤੁਹਾਨੂੰ ਕਿਸੇ ਨੇ ਕਹਿ ਤਾ ਵੀ ਵੀ ਕਾਕਾ ਤੇਰਾ ਲੜ ਡਿੱਗਿਆ ਹੋਇਆ, ਅਤੇ ਉਹਨੇ ਵੀ ਤੁਹਾਨੂੰ ਦੱਸਿਆ ਵੀ ਭਰਾਵਾ ਜਾਂ ਤੂੰ ਤੁਰਿਆ ਜਾਂਦਾ।
ਹੂੰ
ਅਤੇ ਇਹ ਇੱਕ ਮੇਰੀ ਕਹਾਵਤ ਆ ਇੱਕ ਵੀ ਇੱਕ ਤਾਰਾ ਵਿਗਿਆਨੀ ਮੂੰਹ ਤਾਹਾਂ ਨੂੰ ਚੱਕਿਆ ਤੁਰਿਆ ਜਾ ਰਿਹਾ ਸੀ, ਅਤੇ ਰਸਤੇ ਦੇ ਵਿੱਚ ਇੱਕ ਮਾਈ ਆਉਂਦੀ ਸੀ ਟੋਕਰਾ ਚੱਕੀ, ਉਹਦੇ ਵਿੱਚ ਵੱਜਿਆ, ਟੋਕਰਾ ਉਹਦੇ ਉੱਪਰ ਡਿੱਗ ਗਿਆ।
ਹੂੰ ਹੂੰ
ਉਹ ਕਹਿੰਦਾ ਤੈਨੂੰ ਮਾਈ ਪਤਾ ਨਹੀਂ ਹੈਗਾ ਮੈਂ ਤਾਰਾ ਵਿਗਿਆਨੀ ਹਾਂ। ਉਹ ਕਹਿੰਦੀ ਪੁੱਤ ਤਾਰਾ ਵਿਗਿਆਨੀ ਤਾਂ ਬਾਅਦ 'ਚ ਬਣੀ, ਪਹਿਲਾਂ ਧਰਤੀ 'ਤੇ ਤੁਰਨਾ ਸਿੱਖ।
ਹੂੰ
ਅਸੀਂ ਪਹਿਲਾਂ ਤਾਂ ਧਰਤੀ 'ਤੇ ਤੁਰਨਾ ਹੀ ਨਹੀਂ ਸਿੱਖਿਆ, ਅਸੀਂ ਉੜਨਾ ਸਿੱਖਦੇ ਹਾਂ।
ਹੂੰ ਹੂੰ
ਉੜਨਾ ਕ- ਉਹ ਜਿਹੜੀ ਹੁਣ ਨਵੀਂ ਜਿਹੜੀ ਸਾਡੀ ਐਜੂਕੇਸ਼ਨ ਆ, ਇਹ ਸਾਨੂੰ ਧਰਤੀ ਦੇ ਨਾਲ ਨਹੀਂ ਜੋੜਦੀ, ਸਾਨੂੰ ਅਸਮਾਨ ਦੇ ਨਾਲ ਜੋੜਦੀ ਹੈ।
ਹੂੰ ਤੁਹਾਡੀਆਂ ਇਹ ਗੱਲਾਂ ਨੇ ਇਹ ਬੱਚਿਆਂ ਦੇ ਮਨਾਂ ਵਿੱਚ ਡਰ ਪੈਦਾ ਕਰਨਗੀਆਂ, ਤਾਂ ਅਜਿਹੇ 'ਚ ਬੱਚੇ ਕੀ ਕਰਨ ਫਿਰ?
ਹੂੰ ਦੇਖੋ, ਦੇਖ, ਬੱਚਿਆਂ ਨੂੰ ਆਪਣੇ ਆਪ ਨੂੰ ਸਮ- ਉਹ ਸਵਾਲ ਕਰਨੇ ਪੈਣਗੇ।
ਹੂੰ
ਆਪਣੇ ਆਪ ਨੂੰ ਉਹਨਾਂ ਨੂੰ ਸਵਾਲ ਕਰਨੇ ਪੈਣਗੇ ਵੀ ਅਸੀਂ ਪੜ੍ਹਨ ਆਏ ਹਾਂ ਜਾਂ ਅਸੀਂ ਸ਼ੋਸ਼ਣ ਕਰਾਉਣ ਆਏ ਹਾਂ।
ਹੂੰ
ਆਰਥਿਕ ਸ਼ੋਸ਼ਣ ਵੀ ਹੁੰਦਾ, ਸਰੀਰਕ ਸ਼ੋਸ਼ਣ ਵੀ ਹੁੰਦਾ।
ਹੂੰ ਜੀ।
ਹਾਂ, ਇੱਥੋਂ ਤੱਕ ਵੀ ਬਹੁਤ ਸਾਰੇ ਗਾਈਡ ਤਾਂ ਇਹੋ ਜਿਹੇ ਵੀ ਨੇ ਵੀ ਜਿਹੜੇ